ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵੇਂ ਰਿਸ਼ਤੇ ਨੇ ਅੱਜ ਦੇ ਬਾਰਾਂ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਟੋਟਲ ਚਾਲੀ ਨੇ। ਇੱਕ ਕੁੜੀ ਇਕੱਲੀ ਹੈ, ਭੈਣ ਭਰਾ ਨਹੀਂ, ਤੇ ਇੱਕ ਕੁੜੀ ਤਲਾਕਸ਼ੁਦਾ ਹੈ। ਘਰ ਜਵਾਈ ਲਈ ਰਿਸ਼ਤਾ ਚਾਹੀਦਾ ਜਾਂ ਪਰਿਵਾਰ ਨਾਲ ਗੱਲ ਕਰ ਲਿਓ। ਤੇ ਬੇਨਤੀ ਹੈ ਜੀ, ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਹੈ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ, ਇਹ ਬੇਨਤੀ ਹੈ ਜੀ। ਪਹਿਲਾ ਰਿਸ਼ਤਾ ਅੱਜ ਦਾ ਕੁੜੀ ਦਾ ਰਿਸ਼ਤਾ ਹੈ। ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਰਿਸ਼ਤੇ ਦੀ ਸ਼ੁਰੂਆਤ ਕਰਦੇ ਹਾਂ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਦੇ ਵਿੱਚ ਵੀ ਬੋਲਣਾ ਫਿਰ ਔਖਾ ਲੱਗਦਾ, ਇਗਨੋਰ ਹੁੰਦਾ ਹੈ ਨਾ, ਅਤੇ ਤੁਸੀਂ ਵੀਡੀਓ ਫਿਰ ਛੱਡਣ ਲੱਗ ਜਾਂਦੇ ਹੋ। ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਬਿਨਾਂ ਰੋਕੇ ਸਾਰੇ ਰਿਸ਼ਤੇ ਬੋਲਾਂਗੇ। ਪਰ ਪਹਿਲਾਂ ਲਾਈਕ ਦਾ ਬਟਨ ਜਦੋਂ ਦਬਾਓਗੇ ਤਾਂ YouTube ਦੀ ਨਵੀਂ ਪਾਲਿਸੀ ਹੈ ਕੋਈ, ਹੇਠਾਂ ਹਾਈਪ ਦਾ ਬਟਨ ਆਏਗਾ, ਉਹਦੇ ਉੱਤੇ ਤਿੰਨ ਸੌ ਜਾਂ ਦੋ ਤਿੰਨ ਸੌ ਪੁਆਇੰਟ ਜੇ ਹੁੰਦੇ ਆ। ਜਦੋਂ ਪਹਿਲੀ ਬੇਨਤੀ ਇਹ ਹੈ ਵੀ ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ। ਜਦੋਂ ਤੁਸੀਂ ਬਟਨ ਦਬਾਓ, ਲਾਈਕ ਵਾਲਾ ਅੰਗੂਠਾ ਦੱਬਤਾ ਨਾ, ਉਸ ਤੋਂ ਬਾਅਦ ਉਹ ਹਾਈਪ ਵਾਲਾ ਬਟਨ ਜ਼ਰੂਰ ਦੱਬ ਦਿਓ। ਜਿੰਨੇ ਪੁਆਇੰਟ ਉਹ ਹੈਗੇ ਸਾਨੂੰ ਜ਼ਰੂਰ ਦੇ ਦਿਓ ਜੀ, ਉਹਦੇ ਨਾਲ ਵੀਡੀਓ ਇਨਕਰੀਜਿੰਗ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਨੂੰ ਇੰਨਾ ਪਿਆਰ ਦਿੰਦੇ ਹੋ। ਤਾਂ ਇਹ ਬਟਨ ਵਾਲਾ ਹਾਈਪ ਵਾਲਾ ਜਿਹੜਾ ਕੰਮ ਜ਼ਰੂਰ ਕਰ ਦਿਓ ਅਤੇ ਕਮੈਂਟ ਕਿੱਥੋਂ ਕਿੱਥੋਂ ਦੇਖਦੇ ਹੋ ਜ਼ਰੂਰ ਕਰਿਓ। ਬਿਨਾਂ ਰੋਕੇ ਹੁਣ ਆਪਾਂ ਸਟਾਰਟ ਕਰੀਏ। ਇੱਕ ਸੱਚ ਹੋਰ ਬੇਨਤੀ, ਵਿੱਚ ਕੀ ਕਰਦੇ ਨੇ, ਸਾਨੂੰ ਨੰਬਰ ਦਾ ਨਹੀਂ ਪਤਾ ਲੱਗਿਆ ਜੀ। ਜਦੋਂ ਨੰਬਰ ਆ ਜਾਂਦਾ ਪਰਿਵਾਰ ਦਾ ਪੂਰਾ, ਉਦੋਂ ਸਕਰੀਨਸ਼ਾਟ ਲੈ ਲਿਆ ਕਰੋ, ਬੇਨਤੀ ਹੈ। ਨਾਮ ਸ਼ਰਮਾ, ਲੜਕੀ ਕੁੜੀ ਦਾ ਰਿਸ਼ਤਾ ਜੀ, ਹਿੰਦੂ ਪਰਿਵਾਰ ਤੋਂ ਕੁੜੀ ਹੈ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਚਾਰ ਇੰਚ ਹੈ ਜੀ। ਕਾਸਟ ਸ਼ਰਮਾ, ਸਿੱਧਰ ਗੋਤ ਹੈ ਜੀ। ਚੌਵੀ ਗਿਆਰਾਂ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪਰਿਵਾਰ ਕੋਲ ਬਾਰਾਂ ਕਿੱਲੇ ਜ਼ਮੀਨ ਹੈ, ਵਧੀਆ ਵਿਆਹ ਕਰਨਾ। ਮੁੰਡਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਹੋਵੇ ਅਤੇ ਦੋ ਤੋਂ ਚਾਰ ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੱਕ ਬੇਨਤੀ ਹੈ, ਜਦੋਂ ਪੂਰਾ ਪਰਿਵਾਰ ਦਾ ਨੰਬਰ ਆ ਗਿਆ, ਹੁਣ ਪੂਰਾ ਦੇਖੋ ਸਾਰਾ ਡਾਟਾ ਸਕਰੀਨ 'ਤੇ ਹੈ, ਡਾਟਾ ਵੀ ਅਤੇ ਪਰਿਵਾਰ ਦਾ ਨੰਬਰ ਵੀ, ਉਦੋਂ ਸਕਰੀਨਸ਼ਾਟ ਲੈ ਲਿਆ ਕਰੋ ਜਾਂ ਵੀਡੀਓ ਰੋਕ ਕੇ ਨੰਬਰ ਨੋਟ ਕਰ ਲਿਆ ਕਰੋ ਜਿਹੜਾ ਵੀ ਰਿਸ਼ਤਾ ਤੁਹਾਨੂੰ। ਬਾਕੀ ਬੇਨਤੀ ਹੈ, ਬਿਲਕੁਲ ਲਾਸਟ 'ਤੇ ਵੀ ਅੱਜ ਆਪਾਂ ਕੁੜੀ ਦਾ ਰਿਸ਼ਤਾ ਰੱਖਿਆ। ਮੈਂ ਫਿਰ ਕਹਿੰਦਾ ਜੀ, ਬਿਲਕੁਲ ਲਾਸਟ 'ਤੇ ਵੀ ਆਪਾਂ ਅੱਜ ਕੁੜੀਆਂ ਦੇ ਰਿਸ਼ਤੇ ਰੱਖੇ ਨੇ, ਮੁੰਡਿਆਂ ਦੇ ਵਿੱਚ ਅਤੇ ਕੁੜੀਆਂ ਦੇ ਮਿਕਸ ਰੱਖੇ ਨੇ। ਅਤੇ ਬੇਨਤੀ ਹੈ, ਜਿਹੜਾ ਰਿਸ਼ਤਾ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਬਰਾੜ ਗੋਤ ਹੈ। ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਟੋਰਾਂਟੋ ਹੈ ਮੁੰਡਾ, ਕੰਸਟਰਕਸ਼ਨ ਦੀ ਇੰਜੀਨੀਅਰ ਇੰਜੀਨੀਅਰ ਹੈ ਅਤੇ ਅੱਠ ਕਿੱਲੇ ਜ਼ਮੀਨ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ ਅਤੇ ਮਲਟੀਪਲ ਸ਼ਹਿਰੀ ਹੋਰ ਮਤਲਬ ਇਹਨਾਂ ਦੇ ਜਿਹੜੀ ਪਲਾਟ ਨੇ। ਕੁੜੀ ਵਧੀਆ ਜੋਬ 'ਤੇ ਹੋਵੇ, ਕੈਨੇਡਾ ਦੇ ਵਿੱਚ ਪੀ ਆਰ ਜਾਂ ਵਰਕ ਪਰਮਿਟ ਨੂੰ ਜਿਹੜੀ ਪਹਿਲ ਹੈ। ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਕੁੜੀ ਦਾ ਰਿਸ਼ਤਾ ਜੀ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੁੜੀ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆਸਟ੍ਰੇਲੀਆ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਆ ਜੀ। ਛੱਬੀ ਦੋ ਅਠਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਦੇ ਵਿੱਚ ਕੁੜੀ ਪੀ ਆਰ ਹੈ, ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਵੈਸ਼ਨੂੰ ਪਰਿਵਾਰ ਤੋਂ ਹੋਵੇ, ਦਸ ਬਾਰਾਂ ਕਿੱਲਿਆਂ ਜਿਹੜੇ ਲਗਭਗ ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ, ਕੱਦ ਪੰਜ ਫੁੱਟ ਅੱਠ ਇੰਚ ਤੋਂ ਦਸ ਇੰਚ ਹੋਵੇ। ਨੇੜੇ ਦੇ ਮਤਲਬ ਏਰੀਏ ਦੇ, ਮੋਗੇ ਏਰੀਏ ਦੇ ਫੋਨ ਕਰਨ, ਮਤਲਬ ਮੋਗਾ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਬਠਿੰਡਾ, ਬਰਨਾਲਾ ਅਤੇ ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ, ਪਰਿਵਾਰ ਵੱਲੋਂ ਬੇਨਤੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਚ, ਐਚ 'ਤੇ ਕੋਈ ਵੀ ਨਾਮ ਹੋ ਸਕਦਾ, ਹਰਪ੍ਰੀਤ, ਹਰ ਹਰਸ, ਮਤਲਬ ਜੋ ਵੀ ਹੈ ਨਾ, ਉਹ ਪਹਿਲਾ ਅੱਖਰ ਆਪਾਂ ਅਨਾਉਂਸਮੈਂਟ ਕਰਦੇ ਹਾਂ, ਹਿਡਨ ਰੱਖਦੇ ਹਾਂ ਡਾਟਾ। ਨਾਮ ਐਚ, ਲੜਕਾ ਜੀ, ਜ਼ਿਲ੍ਹਾ ਜਲੰਧਰ ਸਿਟੀ ਤੋਂ ਜਿਹੜਾ ਸ਼ਹਿਰ ਤੋਂ ਬਿਲੋਂਗ ਕਰਦਾ, ਪੜ੍ਹਾਈ ਡਿਗਰੀ ਕੋਲੰਬੀਆ ਕਾਲਜ ਕੈਨੇਡਾ ਤੋਂ ਕੀਤੀ ਹੋਈ ਹੈਗੀ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਹਿੰਦੂ ਖੱਤਰੀ ਹੈ ਜੀ। ਤੇਈ ਬਾਰਾਂ ਦੋ ਹਜ਼ਾਰ ਦੋ ਦਾ ਡੇਟ ਆਫ ਬਰਥ ਹੈ, ਅੱਠ ਵੱਜ ਕੇ ਤੀਹ ਪੀ ਐਮ। ਕੈਨੇਡਾ ਦੇ ਵਿੱਚ ਵੈਨਕੂਵਰ ਹੈ ਮੁੰਡਾ, ਵਰਕ ਪਰਮਿਟ 'ਤੇ ਹੈ, ਸ਼ਹਿਰ ਦੇ ਵਿੱਚ ਆਪਣਾ ਮਕਾਨ ਹੈ। ਕੁੜੀ ਕੈਨੇਡਾ ਪੀ ਆਰ ਦਾ ਰਿਸ਼ਤਾ ਜਿਹੜਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਸੋਰੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀਤ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B B A, M B A ਅਤੇ ਪੀ ਜੀ ਡੀ ਸੀ ਏ ਦਾ ਜਿਹੜਾ ਕੀਤਾ ਹੋਇਆ। ਭੈਣਾਂ ਦੋ ਮੈਰਿਡ, ਭਰਾ ਮੈਰਿਡ, ਗੌਰਮੈਂਟ ਜੋਬ 'ਤੇ ਹੈ, S D O P S P C L ਦੇ ਵਿੱਚ। ਛੇ ਫੁੱਟ ਮੁੰਡੇ ਦਾ ਕੱਦ ਹੈ ਜੀ, ਕਾਸਟ ਜੱਟ ਸਿੱਖ, ਸਿੱਧੂ ਗੋਤ ਹੈ ਜੀ। ਸਤਾਈ ਦਸ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ 'ਤੇ ਆ, ਬ੍ਰਦਰ ਵੀ ਇਹਨਾਂ ਦਾ ਜਿਹੜਾ ਗੌਰਮੈਂਟ ਜੋਬ 'ਤੇ ਅਤੇ ਮੁੰਡਾ ਖੁਦ ਵੀ ਜੋਬ 'ਤੇ ਆ। ਦੋ ਹਜ਼ਾਰ ਸੋਲਾਂ ਤੋਂ ਪਝੱਤਰ ਹਜ਼ਾਰ ਰੁਪਈਆ ਸੈਲਰੀ ਹੈ। ਮੁੰਡਾ ਅਤੇ ਪਰਿਵਾਰ ਨਸ਼ਾ ਰਹਿਤ ਹੈ। ਕੁੜੀ ਗੌਰਮੈਂਟ ਜੋਬ 'ਤੇ ਹੋਵੇ ਜਾਂ ਟੀਚਿੰਗ ਲਾਈਨ ਦੇ ਵਿੱਚ ਕੁੜੀ ਨੇ ਜਿਹੜੀ ਪੜ੍ਹਾਈ ਵਧੀਆ ਕੀਤੀ ਵੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ B com, B A, M A sociology ਅਤੇ ਬੀ ਐਲ I S ਅਤੇ plus M L I S, ਇਹਦੀ ਫੁੱਲ ਫਾਰਮ ਜ਼ਰੂਰ ਦੱਸਿਓ। ਇਹ ਮੁੰਡੇ ਦੀ ਪੜ੍ਹਾਈ ਚੱਲ ਰਹੀ ਹੈ, ਇਹਦੀ ਫੁੱਲ ਫਾਰਮ ਜ਼ਰੂਰ ਦੱਸਿਓ ਹੈ ਨਾ। ਭੈਣ ਇੱਕ, ਭਰਾ ਕੋਈ ਨਹੀਂ, ਕੱਦ ਆ ਜਿਹੜਾ ਛੇ ਫੁੱਟ ਆ ਜੀ ਮੁੰਡੇ ਦਾ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਆ ਜੀ। ਸਤਾਈ ਸੱਤ ਛਿਆਨਵੇਂ ਦਾ ਡੇਟ ਆਫ ਬਰਥ ਹੈ। ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ, ਤਿੰਨ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਸੋਹਣੀ, ਵਧੀਆ ਪੜ੍ਹੀ ਲਿਖੀ, ਪੋਸਟ ਗ੍ਰੈਜੂਏਸ਼ਨ, ਜੱਟ ਸਿੱਖ, ਵਧੀਆ ਜਿਹੜੀ ਸਿੱਖ ਪਰਿਵਾਰ ਪਰਿਵਾਰ ਤੋਂ ਹੋਵੇ, ਜੱਟ ਸਿੱਖ ਧਾਲੀਵਾਲ ਮੁੰਡੇ ਦਾ ਗੋਤ ਹੈ। ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ। ਬਠਿੰਡਾ, ਮਾਨਸਾ, ਮੁਕਤਸਰ ਸਾਹਿਬ ਜਿਹੜੇ ਇਹ ਏਰੀਏ ਤੋਂ ਪੰਜਾਹ ਸੱਠ ਸੱਤਰ ਐਸਟੀਮੇਟ ਆ, ਮਤਲਬ ਨੇੜੇ ਦੇ ਬੰਦੇ ਇਹਨਾਂ ਨੂੰ ਫੋਨ ਕਰਨ ਅਤੇ ਐਮ ਵੀ ਮਾਫ, ਮੈਰਿਜ ਬਿਊਰੋ ਵਾਲੀ ਇਹਨਾਂ ਨੂੰ ਫੋਨ ਨਾ ਕਰਨ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ ਕੁੜੀ ਦਾ ਰਿਸ਼ਤਾ ਜੀ ਅਗਲਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ B S C fashion technology and course graphic designer ਦਾ ਕੁੜੀ ਨੇ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਇੱਕ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਪੰਨੂ ਗੋਤ ਆ ਜੀ, ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਕੁੜੀ ਸ਼ਾਰਟ ਟਾਈਮ ਡਿਵੋਰਸਡ ਹੈ, ਮੁੰਡਾ ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਐਨ ਆਰ I ਜਿਹੜੇ ਫੋਨ ਇਹਨਾਂ ਨੂੰ ਕਰਨ। ਐਮ ਬੀ ਮਾਫ, ਐਮ ਬੀ ਨੋ ਕਾਲ ਇਹਨਾਂ ਨੇ ਸਪੈਸ਼ਲ ਲਿਖਾਇਆ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਨਾਮ ਸਿੰਘ, ਜ਼ਿਲ੍ਹਾ ਧਾ ਲੁਧਿਆਣਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੰਨੂ ਗੋਤ ਆ ਜੀ ਮੁੰਡੇ ਦਾ, ਪੰਜ ਅੱਠ ਸਤਾਸੀ ਦਾ ਡੇਟ ਆਫ ਬਰਥ ਹੈ। ਓਨਿੰਗ ਟਰੱਕ, ਇੱਕ ਕਿੱਲਾ ਜ਼ਮੀਨ, ਨਸ਼ਾ ਰਹਿਤ ਆ ਜੀ ਮੁੰਡਾ, ਵੈਜੀਟੇਰੀਅਨ ਹੈ। ਕੁੜੀ ਸਿੰਪਲ ਤੇ ਸਾਊ ਹੋਵੇ, ਡਿਵੋਰਸਡ ਵਾਲੇ ਵੀ ਜਿਹੜੇ ਇਹਨਾਂ ਨੂੰ ਫੋਨ ਕਰ ਸਕਦੇ ਨੇ। ਅਗਲਾ ਰਿਸ਼ਤਾ, ਸੋਰੀ, ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਜੀ, ਇਹ ਇਕੱਠੇ ਰਿਸ਼ਤੇ ਨੇ, ਪਰਿਵਾਰ ਦੇ ਨੰਬਰ ਚੈੱਕ ਕਰ ਲਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two with non medical Punjab ਤੋਂ ਜਨਰਲ ਸਟੱਡੀ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਮੈਰਿਡ ਪੀ ਆਰ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਚਾਰ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਮੈਨੇਜਰ ਦੀ ਜਿਹੜੀ ਵਧੀਆ ਜੋਬ ਹੈ, ਗੁੱਡ ਸੈਲਰੀ ਹੈ, ਚਾਰ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਪਿਤਾ ਜੇ ਈ ਰਿਟਾਇਰਡ ਨੇ। ਕੁੜੀ ਕੈਨੇਡਾ ਦੇ ਵਿੱਚ ਜਾਂ ਇੰਡੀਆ ਤੋਂ ਹੋਵੇ, ਐਜੂਕੇਟਡ ਜਾਂ ਸਟੱਡੀ ਕਰਦੀ ਹੋਵੇ, ਲਗਭਗ ਜਿਹੜਾ ਕੱਦ ਆ ਪੰਜ ਫੁੱਟ ਛੇ ਇੰਚ ਹੋਵੇ, ਸੋਹਣੀ ਹੋਵੇ, ਮੰਗ ਕੋਈ ਨਹੀਂ। ਗੁਰਦਾਸਪੁਰ ਤੇ ਅੰਮ੍ਰਿਤਸਰ ਸਾਹਿਬ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਿਊਟਰ ਸਿਸਟਮ ਟੈਕ ਟੈਕਨੀਸ਼ੀਅਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ ਹੈ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਆ ਜੀ, ਦੋ ਹਜ਼ਾਰ ਦੋ ਦਾ ਡੇਟ ਆਫ ਬਰਥ ਹੈ, ਕੈਨੇਡਾ ਵਰਕ ਪਰਮਿਟ ਤੇ ਹੈ, ਵੀਹ ਕਿੱਲੇ ਜ਼ਮੀਨ ਆਉਂਦੀ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ, ਭਰਾ ਭੈਣ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਇੱਕ ਕੋਠੀ ਜਿਹੜੀ ਵਧੀਆ ਪਾਈ ਹੋਈ ਹੈ। ਕੁੜੀ ਪੰਜਾਬ ਤੋਂ ਜੱਟ ਸਿੱਖ, ਸੋਹਣੀ ਹੋਵੇ, ਖਾਨਦਾਨੀ ਪਰਿਵਾਰ ਹੋਵੇ, ਪੰਦਰਾਂ ਵੀਹ ਕਿੱਲੇ ਵਾਲੇ ਮਤਲਬ ਮੇਲ ਖਾਂਦੇ ਪਰਿਵਾਰ ਦੇ ਹੀ ਜਿਹੜੀ ਕੁੜੀ ਚਾਹੀਦੀ ਹੈ। ਬਠਿੰਡਾ, ਮਾਨਸਾ, ਬਰਨਾਲਾ ਇਹ ਏਰੀਆ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਵਟਸਐਪ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two C B S E commerce ਦੇ ਵਿੱਚ ਕੀਤੀ ਹੋਈ ਹੈ ਅਤੇ ਪੀ ਜੀ ਪੀ ਜੀ ਡੀ ਸੀ ਦਾ ਜਿਹੜਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਅਟਵਾਲ, ਅਠਾਰਾਂ ਅੱਠ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਟਰੱਕਿੰਗ ਦਾ ਕੰਮ ਹੈ। ਕੁੜੀ ਨਰਸ ਹੋਵੇ ਜਾਂ ਕੈਨੇਡਾ ਦੇ ਵਿੱਚ ਪੀ ਆਰ, ਜੱਟ ਸਿੱਖ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਸਿੰਘ, ਫਤਿਹਗੜ੍ਹ ਸਾਹਿਬ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਹੈ ਜਿਹੜੀ post graduation and business management ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ ਦੇ ਵਿੱਚ ਪੀ ਆਰ ਹੈ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਪੀ ਆਰ ਹੈ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਧਰਨੀ ਗੋਤ ਹੈ ਜੀ, ਪੰਜ ਪੰਜ ਅਠਾਸੀ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਕੈਨੇਡਾ ਦੇ ਵਿੱਚ ਆਪਣਾ ਘਰ ਹੈ, ਗੌਰਮੈਂਟ ਜੋਬ ਇਨ ਕੈਨੇਡਾ, ਸਰਕਾਰੀ ਉੱਥੋਂ ਦੀ ਗੌਰਮੈਂਟ ਜਿਹੜੀ ਕੈਨੇਡਾ ਦੇ ਵਿੱਚ ਜੋਬ 'ਤੇ ਆ ਮੁੰਡਾ, ਖੁਦ ਦਾ ਘਰ ਹੈ, ਸਿਟੀਜ਼ਨ ਹੈ, ਸੈਟਲਡ ਹੈ ਮਤਲਬ ਮੁੰਡਾ, ਅਤੇ ਮੁੰਡਾ ਅਨਮੈਰਿਡ ਹੈ।
ਗੁੱਡ ਲੁਕਿੰਗ ਗਰਲ ਅਤੇ ਐਜੂਕੇਟਡ ਜਿਹੜੀ ਇਹਨਾਂ ਨੂੰ ਕੁੜੀ ਚਾਹੀਦੀ ਹੈ, ਸੋਹਣੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਮੈਂ ਵਾਰ-ਵਾਰ ਨਹੀਂ ਕਹਿਣਾ ਚਾਹੁੰਦਾ ਵੀਰੇ, ਜਿੰਨੇ ਵੀ ਦੇਖ ਰਹੇ ਨੇ, ਕਿਉਂਕਿ ਬਾਰਾਂ ਤੇਰਾਂ ਮਿੰਟ ਹੋ ਗਏ ਵੀਡੀਓ ਦੇਖਦਿਆਂ ਨੂੰ। ਜਿਹੜੇ ਸਾਨੂੰ ਪਿਆਰ ਕਰਦੇ ਨੇ, ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ ਜਾਂ ਜਿਨ੍ਹਾਂ ਨੂੰ ਸਾਡਾ ਰਿਸ਼ਤਾ ਦਾ ਪ੍ਰੋਗਰਾਮ ਵਧੀਆ ਲੱਗਦਾ, ਬਾਰਾਂ ਤੇਰਾਂ ਮਿੰਟਾਂ ਤੱਕ ਉਹੀ ਦੇਖਦਾ, ਉਹੀ ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖੋਗੇ। ਜਿਨ੍ਹਾਂ ਨੇ ਛੱਡਣਾ ਸੀ ਉਹ ਇੱਕ ਦੋ ਮਿੰਟ ਦੇਖ ਕੇ ਛੱਡ ਜਾਂਦੇ ਨੇ। ਸੋ ਬੇਨਤੀ ਹੈ, ਲਾਇਕ ਵਾਲਾ ਬਟਨ ਦੱਬ ਕੇ ਉਹ ਦੱਬ ਦਿਓ ਹਾਈਪ ਵਾਲਾ, ਬਾ ਬੇਨਤੀ ਹੈ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ B C A, M C A ਕੁੜੀ ਨੇ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ। ਭੈਣ ਇੱਕ, ਭਰਾ ਕੋਈ ਨਹੀਂ, ਦੋ ਕੱਲੀਆਂ ਕੁੜੀਆਂ ਕੁੜੀਆਂ ਨੇ ਇਹ, ਭੈਣਾਂ ਭੈਣਾਂ ਨੇ। ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਆ ਜੀ। ਛੇ ਅੱਠ ਅਠਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਡਿਸਪੈਚ ਜੋਬ ਇਨ ਬਰੈਂਪਟਨ ਦੇ ਵਿੱਚ। ਮੁੰਡਾ ਪੀ ਆਰ ਹੋਵੇ, ਬਰੈਂਪਟਨ ਦੇ ਵਿੱਚ ਪੱਗ ਬੰਨ੍ਹਦਾ ਹੋਵੇ। ਖਾਸ ਤੌਰ 'ਤੇ ਬੇਨਤੀ ਹੈ, ਜਿਸ ਤਰ੍ਹਾਂ ਦਾ ਇਹਨਾਂ ਨੇ ਲਿਖਾਇਆ ਫੋਨ ਉਹੀ ਕਰਿਓ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੈਨੇਡਾ ਓਨਟਾਰੀਓ ਤੋਂ ਆ ਮੁੰਡਾ। ਡਿਪਲੋਮਾ ਵਧੀਆ ਕੀਤਾ ਹੋਇਆ ਮੁੰਡੇ ਨੇ ਅਤੇ ਹੇਅਰ ਦੇ ਰਿਲੇਟਡ ਕੈਨੇਡਾ ਤੋਂ ਵਧੀਆ ਪੜ੍ਹਾਈ ਮੁੰਡੇ ਨੇ ਕੀਤੀ ਹੋਈ ਹੈ ਜੀ। ਭੈਣ ਇੱਕ, ਭਰਾ ਦੋ, ਇੱਕ ਮੈਰਿਡ ਹੈ। ਕੱਦ ਪੰਜ ਫੁੱਟ ਛੇ ਇੰਚ, ਕਾਸਟ ਮਜ਼੍ਹਬੀ ਸਿੱਖ, ਉਨਤਾਲੀ ਸਾਲ ਦੀ ਮੁੰਡੇ ਦੀ ਉਮਰ ਹੈ। ਕੈਨੇਡਾ ਦੇ ਵਿੱਚ ਸੈਟਲਡ ਆ ਮੁੰਡਾ, ਸਿਟੀਜ਼ਨ ਆ ਪੱਕਾ ਉੱਥੇ, ਮੈਨੇਜਰ ਇਨ ਫੂਡ ਕੰਪਨੀ ਦੇ ਵਿੱਚ ਟੋਰਾਂਟੋ ਕੰਮ ਹੈ ਮੁੰਡੇ ਦਾ। ਕੁੜੀ ਪਰਿਵਾਰਕ ਧਾਰਮਿਕ ਖਿਆਲਾਂ ਦੀ ਮਿਡਲ ਕਲਾਸ ਤੋਂ ਹੋਵੇ, ਵਧੀਆ ਪਰਿਵਾਰ ਹੋਵੇ। ਕਾਸਟ ਨੋ ਬਾਰ, ਕਾਸਟ ਦਾ ਇਹਨਾਂ ਨੂੰ ਕੋਈ ਚੱਕਰ ਨਹੀਂ ਅਤੇ ਕੋਈ ਮੰਗ ਨਹੀਂ। ਕਿਸੇ ਵੀ ਸਟੇਟਸ 'ਤੇ ਕੁੜੀ ਕੈਨੇਡਾ, ਮਤਲਬ ਵਿਧਵਾ ਜਾਂ ਡਿਵੋਰਸ ਵਾਲੇ ਵੀ ਜਿਹੜੇ ਇਹਨਾਂ ਨੂੰ ਕਾਲ ਕਰ ਸਕਦੇ ਨੇ ਇਹਨਾਂ ਦੀ ਡਿਮਾਂਡ ਦੇ ਅਕੋਰਡਿੰਗ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ, ਖੰਨਾ ਤੋਂ ਮੁੰਡਾ ਬਿਲੋਂਗ ਕਰਦਾ, ਖੰਨਾ ਏਰੀਏ ਤੋਂ। ਡਿਪਲੋਮਾ ਇਨ ਆਰਕੀਟੈਕਚਰ ਅਤੇ ਸਟਰਕਚਰਲ ਐਡਵਾਂਸਡ ਇੰਜੀਨੀਅਰਿੰਗ ਦਾ ਜਿਹੜਾ ਕੀਤਾ ਹੋਇਆ। ਭੈਣ ਇੱਕ ਕੈਨੇਡਾ ਦੇ ਵਿੱਚ ਪੀ ਆਰ ਹੈ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਮੰਡੇਰ ਗੋਤ ਆ ਜੀ। ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਟਰੱਕਿੰਗ ਦਾ ਜਿਹੜਾ ਵਧੀਆ ਕੰਮ ਹੈ। ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭਰਾ ਕੋਈ ਨਹੀਂ, ਪੰਜ ਕਿੱਲੇ ਜ਼ਮੀਨ ਆ। ਮੁੰਡਾ ਸਰਦਾਰ ਆ, ਵੈਸ਼ਨੂੰ ਨਸ਼ਾ ਰਹਿਤ ਹੈ, ਸਿਟੀਜ਼ਨ ਆ ਪੱਕਾ ਮੁੰਡਾ ਉੱਥੇ। ਮੁੰਡਾ ਦਸੰਬਰ ਦੇ ਵਿੱਚ ਇੰਡੀਆ ਆ ਰਿਹਾ, ਮੰਨ ਕੇ ਚੱਲੋ ਵੀ ਬਾਰ੍ਹਵੇਂ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਨੂੰ, ਉਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਜਿਹੜੀ ਉਹ ਉਸ ਤੋਂ ਪਹਿਲਾਂ ਚਲਾ ਸਕਦੇ ਹੋ। ਅਤੇ ਕੁੜੀ ਪੜ੍ਹੀ ਲਿਖੀ ਹੋਵੇ, ਪੰਜਾਬ, ਕੈਨੇਡਾ, ਅਮਰੀਕਾ, ਇੰਗਲੈਂਡ ਇਹ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਇੱਕ ਬਾਹਰਲਾ ਨੰਬਰ ਅਤੇ ਇੱਕ ਇੰਡੀਆ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਬਰਨਾਲਾ, ਰਾਏਕੋਟ ਏਰੀਏ ਤੋਂ ਬਿਲੋਂਗ ਕਰਦਾ। ਪੜ੍ਹਾਈ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕੈਨੇਡਾ ਤੋਂ ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ ਤੋਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਦਿਓਲ ਗੋਤ ਆ ਜੀ। ਉਮਰ ਹੈ ਜਿਹੜੀ ਦਸ ਉੱਨੀ ਸੌ ਸਤਾਨਵੇਂ ਦੀ ਹੈ। ਕੈਨੇਡਾ ਦੇ ਵਿੱਚ ਪੀ ਆਰ ਆ ਮੁੰਡਾ, ਨੈਟਵਰਕ ਟੈਕਨੀਸ਼ੀਅਨ ਅਤੇ I T ਆਪਣਾ ਕੈਨੇਡਾ ਦੇ ਵਿੱਚ ਆਪਣਾ ਖੁਦ ਦਾ ਘਰ ਹੈ। ਦਸ ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ ਪੰਜ ਪੰਜ ਕਿੱਲੇ ਜ਼ਮੀਨ ਆਉਂਦੀ ਹੈ ਅਤੇ ਕੈਨੇਡਾ 'ਚ ਪੱਕਾ ਮੁੰਡਾ, ਭਰਾ ਵੀ ਕੈਨੇਡਾ, ਕੁੜੀ ਕੈਨੇਡਾ ਦੇ ਜਾਂ ਇੰਡੀਆ ਦੇ ਵਿੱਚ ਹੋਵੇ ਅਤੇ ਘੱਟੋ ਘੱਟ ਕੱਦ ਕੱਦ ਜਿਹੜਾ ਪੰਜ ਫੁੱਟ ਚਾਰ ਇੰਚ ਹੋਵੇ ਅਤੇ ਜੱਟ ਸਿੱਖ ਪਰਿਵਾਰ ਤੋਂ ਚਾਹੀਦੀ ਹੈ, ਵੈਸ਼ਨੂੰ ਹੋਵੇ, ਪੰਜਾਹ ਕਿਲੋਮੀਟਰ ਏਰੀਏ ਤੋਂ ਹੀ ਇਹਨਾਂ ਨੂੰ ਜਿਹੜੇ ਸੰਪਰਕ ਕਰਨ, ਬਰਨਾਲਾ ਏਰੀਏ ਤੋਂ, ਰਾਏਕੋਟ ਬਰਨਾਲਾ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਵਟਸਐਪ 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ ਹੈ। ਇਲੈਕਟ੍ਰੋਨਿਕ ਦੀ ਇੰਜੀਨੀਅਰਿੰਗ ਇਹ ਮੁੰਡੇ ਨੇ ਵੀ ਕੀਤੀ ਹੋਈ ਹੈ। ਭੈਣ ਮੈਰਿਡ, ਭਰਾ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ ਹੈ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਦਾ। ਯੂ ਐਸ ਏ ਦੇ ਵਿੱਚ ਮੁੰਡਾ, ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਗੌਰਮੈਂਟ ਜੋਬ ਹੈ ਯੂ ਐਸ ਏ ਦੇ ਵਿੱਚ, ਯੂ ਐਸ ਏ ਦੇ ਵਿੱਚ ਸਰਕਾਰੀ ਉੱਥੋਂ ਦੀ ਜੋਬ ਹੈ। ਕੁੜੀ ਗੁਰਸਿੱਖ ਜੱਟ ਸਿੱਖ ਪਰਿਵਾਰ ਵਾਲੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਸਿੰਘ, ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ plus two, gym trainer and nutrition the specialist ਦੇ ਕੋਰਸ ਕੀਤੇ ਹੋਏ ਨੇ। ਭਰਾ ਕੋਈ ਨਹੀਂ, ਸੌਰੀ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਸਟੱਡੀ ਜਿਹੜਾ ਕਰ ਰਿਹਾ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ, ਰਾਮਗੜੀਆ ਸਿੱਖ ਹੈ, ਕਲੀਨ ਸ਼ੇਵ ਆ ਮੁੰਡਾ, ਬਾਰਾਂ ਬਾਰਾਂ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਆਪਣਾ ਜਿੰਮ ਹੈ, ਰਿਪਿਊਟਡ ਜਿੰਮ ਹੈ, ਵਧੀਆ ਜਿੰਮ, ਰਿਪਿਊਟਡ ਜਿੰਮ ਦੀ ਮਤਲਬ ਵਧੀਆ ਫਰੈਂਚਾਈਜ਼ ਜਿਹੜੀ ਨਾਮੀ ਜਿੰਮ ਦੀ ਲੈਤੀ ਹੋਈ ਇਹਨਾਂ ਨੇ। ਸੱਠ ਤੋਂ ਸੱਤਰ ਹਜ਼ਾਰ ਰੁਪਈਆ ਇਨਕਮ ਆ। ਪਿਤਾ ਗੌਰਮੈਂਟ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਐਸ ਡੀ ਓ ਨੇ, ਮਾਤਾ ਸਕੂਲ ਟੀਚਰ ਨੇ, ਰਿਪਿਊਟਡ ਸਕੂਲ ਦੇ ਵਿੱਚ। ਆਪਣੀ ਕੋਠੀ, ਫਲੈਟ ਅਤੇ ਇੱਕ ਜਿਹੜਾ ਪਲਾਟ ਅਤੇ ਇੱਕ ਦੁਕਾਨ, ਵਧੀਆ ਪ੍ਰੋਪਰਟੀ ਹੈ। ਕੁੜੀ ਘੱਟੋ ਘੱਟ ਪਲੱਸ ਟੂ ਕਰੀ ਹੋਵੇ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, Nabha area, diploma in general study and business ਦਾ ਕੀਤਾ ਹੋਇਆ। ਭੈਣ ਇੱਕ ਮੈ ਮੈਰਿਡ, ਸੌਰੀ ਇਹਨਾਂ ਨੇ ਪੁੱਛ ਲਿਓ, ਭੈਣ ਇੱਕ ਭਰਾ ਇੱਕ, ਮੈਰਿਡ ਅਨਮੈਰਿਡ ਨਹੀਂ ਲਿਖਿਆ। ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਜੱਟ ਬੈਂਸ ਗੋਤ ਆ ਜੀ। ਉਨੱਤੀ ਸੱਤ ਅਠਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਸਿਟੀਜ਼ਨ ਆ ਕੁੜੀ ਪੱਕੀ ਹੈ, ਐਬਟਸਫੋਰਡ ਏਅਰਪੋਰਟ ਸਕਰੀਨਿੰਗ ਆਫੀਸਰ ਹੈ ਕੈਨੇਡਾ ਦੇ ਵਿੱਚ, ਉੱਥੋਂ ਦੀ ਗੌਰਮੈਂਟ ਜੋਬ ਆ ਜਾਂ ਇਹ ਨਾ ਇੱਕ ਵਾਰ ਪਰਿਵਾਰ ਨਾਲ ਗੱਲ ਕਰ ਲਿਓ, ਸਕਰੀਨਿੰਗ ਆਫੀਸਰ ਹੈ ਏਅਰਪੋਰਟ 'ਤੇ। ਮੁੰਡਾ ਐਬਟਸਫੋਰਡ ਦੇ ਨੇੜੇ ਕੈਨੇਡਾ ਦੇ ਵਿੱਚ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਜੇ ਵਰਕ ਪਰਮਿਟ ਦਸ ਤੋਂ ਪਲੱਸ ਕਿੱਲੇ ਜ਼ਮੀਨ ਹੋਵੇ। ਪਟਿਆਲਾ, ਸੰਗਰੂਰ, ਮਲੇਰਕੋਟਲਾ, ਸਮਾਣਾ, ਲੁਧਿਆਣਾ ਇਹ ਏਰੀਏ ਨੂੰ ਪਹਿਲ ਹੈ। ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀਤ ਸਿੰਘ, ਲੁ- ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ I T electrical ਦੀ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਡਿਪਲੋਮਾ ਇਲੈਕਟ੍ਰੋਨਿਕਸ ਦਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਇਕੱਲਾ ਜੀ ਮੁੰਡਾ, ਕ- ਜੱਟ ਸਿੱਖ ਕਾਸਟ ਹੈ ਜੀ, ਸਮਾਲ ਗੋਤ ਹੈ, ਅੱਠ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਸਾਢੇ ਚਾਰ ਕਿੱਲੇ ਜ਼ਮੀਨ ਆ ਆਪਣੀ, ਪੈਂਤੀ ਕਿੱਲੇ ਦੀ ਖੇਤੀ ਕਰਦੇ ਨੇ ਖੁਦ ਦੀ। ਮੁੰਡਾ ਭਰਾ ਕੋਈ ਨਹੀਂ, ਇਕੱਲੇ ਮੁੰਡੇ ਨੂੰ ਸਾਢੇ ਚਾਰ ਕਿੱਲੇ ਆਉਂਦੀ ਹੈ। ਅਤੇ ਕੁੜੀ ਸਾਊ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ, ਕੁੜੀ ਅੰਮ੍ਰਿਤਧਾਰੀ ਜ਼ਰੂਰੀ ਨਹੀਂ ਪਰ ਵੈਜੀਟੇਰੀਅਨ ਹੋਵੇ ਧਾਰਮਿਕ ਖਿਆਲਾਂ ਦੀ। ਕੈਨੇਡਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਮਤਲਬ ਇੰਡੀਆ ਦੇ ਵਿੱਚ ਹੋਵੇ। ਬਰਨਾਲਾ, ਸੰਗਰੂਰ ਅਤੇ ਲੁਧਿਆਣਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਐਸ ਸੀ ਫਿਜ਼ਿਕਸ ਦੀ ਕੀਤੀ ਹੋਈ ਹੈ। ਭੈਣ ਇੱਕ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ, ਭਰਾ ਕੈਨੇਡਾ। ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ ਢਿੱਲੋਂ ਗੋਤ ਆ ਜੀ। ਅਕਤੂਬਰ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵੇਅਰ ਹਾਊਸ ਵਰਕ ਹੈ, ਮਤਲਬ ਬ੍ਰਦਰ ਵੀ ਕੈਨੇਡਾ, ਕੁੜੀ ਇਹ ਖੁਦ ਵੀ ਕੈਨੇਡਾ ਤੇ ਭੈਣ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ, ਮਤਲਬ ਤਿੰਨੇ ਭੈਣ ਭਾਈ ਬਾਹਰ ਨੇ। ਮੁੰਡਾ ਕੈਨੇਡਾ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਆਸਟ੍ਰੇਲੀਆ ਪਰਥ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪਰਥ ਸਟੇਟ ਹੈ ਨਾ ਕੀ ਹੈ, ਆਸਟ੍ਰੇਲੀਆ ਦੇ ਪਰਥ ਏਰੀਏ ਤੋਂ ਬਿਲੋਂਗ ਕਰਦਾ। ਸਿਵਲ ਐਂਡ ਸਟਰਕਚਰਲ ਇੰਜੀਨੀਅਰਿੰਗ ਜਿਹੜੀ ਮੁੰਡੇ ਨੇ ਕੀਤੀ ਹੋਈ ਹੈ। ਭੈਣ ਜੈਸ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਕੇਸ਼ਪ ਰਾਜਪੂਤ ਮਹਿਰਾ, ਦਸ ਸੱਤ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ government as a traffic engineer, Australia ਦੇ ਵਿੱਚ ਗੌਰਮੈਂਟ ਜੋਬ 'ਤੇ ਆ ਮੁੰਡਾ, ਗੌਰਮੈਂਟ ਸਰਵਿਸ 'ਤੇ। ਕੁੜੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ ਪਰਥ ਏਰੀਏ ਦੇ ਵਿੱਚ। ਲਾਲ ਪੱਟੀ ਦੇ ਵਿੱਚ ਓਨਲੀ ਵਟਸਐਪ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੈਚਲਰ ਇਨ ਮਲਟੀਮੀਡੀਆ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਗੋਲਡ ਸਮਿਥ ਸੁਨਿਆਰ ਕਹਿ ਦਿੰਦੇ ਆਪਾਂ, ਨੋ ਬਾਰ, ਮਤਲਬ ਕਾਸਟ ਦਾ ਕੋਈ ਚੱਕਰ ਕੋਈ ਨਹੀਂ, ਬਟ ਇਹਨਾਂ ਦੀ ਕਾਸਟ ਇਹ ਹੈ। ਅੱਠ ਉਨਾਨਵੇਂ ਦਾ ਡੇਟ ਆਫ ਬਰਥ ਹੈ ਜੀ। ਯੂ ਐਸ ਏ ਦੇ ਵਿੱਚ ਮੁੰਡਾ ਸਿਟੀਜ਼ਨ ਹੈ ਪੱਕਾ ਉੱਥੋਂ ਦਾ, store manager and website designer ਹੈ। ਇਸ ਵੇਲੇ ਡਿਵੋਰਸਡ ਹੈ, ਇੱਕ ਮਹੀਨੇ ਬਾਅਦ ਇਹਨਾਂ ਦਾ ਡਿਵੋਰਸ ਹੋ ਗਿਆ ਸੀਗਾ। ਗੁਰਸਿੱਖ ਕੁੜੀ, ਗੁਰਸਿੱਖ ਆ ਮੁੰਡਾ, ਵੈਜ ਸਾਬਤ ਸੂਰਤ ਹੈ। ਕੁੜੀ ਗੁਰਸਿੱਖ, ਵੈਜੀਟੇਰੀਅਨ, ਐਜੂਕੇਟਡ, ਖਾਨਦਾਨੀ ਪਰਿਵਾਰ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਵਟਸਐਪ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B P E D, B P E D ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ। ਭੈਣ ਇੱਕ ਮੈਰਿਡ, ਕੈਨੇਡਾ ਸੈਟਲਡ ਆ, ਵੀਹ ਸਾਲ ਤੋਂ ਸੈਟਲਡ ਨੇ। ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ ਗਰੇਵਾਲ ਗੋਤ ਆ ਜੀ। ਨੌ ਅੱਸੀ ਦਾ ਡੇਟ ਆਫ ਬਰਥ, ਅੱਠ ਕਿੱਲੇ ਜ਼ਮੀਨ ਹੈ, ਵਧੀਆ ਪ੍ਰਾਈਵੇਟ ਜੋਬ ਹੈ, ਮੁੰਡਾ ਡਿਵੋਰਸਡ, ਅੱਠ ਕਿੱਲੇ ਜ਼ਮੀਨ ਹੈ, ਇੱਕ ਭਰਾ ਮੈਰਿਡ ਹੈ। ਕੁੜੀ ਸਿੰਪਲ ਘਰ-ਬਾਰ ਸੰਭਾਲਣ ਵਾਲੀ ਚਾਹੀਦੀ ਹੈ, ਕੈਨੇਡਾ ਜਾਂ ਇੰਡੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B S C P A U Ludhiana ਤੋਂ, ਪੋਸਟ ਡਿਗਰੀ ਜਿਹੜੀ ਇੰਜੀਨੀਅਰਿੰਗ ਕੀਤੀ ਹੋਈ ਹੈ ਕੈਨੇਡਾ ਤੋਂ। ਭੈਣ ਆ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਇਕੱਲਾ ਜੀ ਮੁੰਡਾ, ਕਾਸਟ ਜੱਟ ਸਿੱਖ, ਅਗਸਤ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਪੀ ਆਰ ਹੈ, ਵਰਕ ਇਲੈਕਟ੍ਰੀਸ਼ਨ, ਗੌਰਮੈਂਟ ਜੋਬ। ਇਹ ਮੁੰਡਾ ਵੀ ਕੈਨੇਡਾ ਦੇ ਵਿੱਚ ਗੌਰਮੈਂਟ ਜੋਬ 'ਤੇ ਹੈ। ਛੇ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਮੁੰਡਾ ਸਰਦਾਰ ਹੈ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਵਰਕ ਪਰਮਿਟ 'ਤੇ ਹੋਵੇ, ਖਾਨਦਾਨੀ ਪਰਿਵਾਰ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, ਨਰਸਿੰਗ ਕਰੀ ਹੋਵੇ, ਮਾਲਵਾ ਨੂੰ ਪਹਿਲ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਓਨਲੀ ਵਟਸਐਪ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਇਟਾਰਸੀ, ਭੋਪਾਲ, ਐਮ ਪੀ, ਮੱਧਿਆ ਪ੍ਰਦੇਸ਼ ਐਮ ਪੀ ਦੇ ਵਿੱਚੋਂ ਮੁੰਡਾ, ਬੀਟੈਕ ਕੰਪਿਊਟਰ ਸਾਇੰਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਲੁਬਾਣਾ, ਗੋਂਤਰਾ ਗੋਤ ਹੈ। ਤੇਰਾਂ ਗਿਆਰਾਂ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਅਠਾਈ ਤੋਂ ਤੀਹ ਲੱਖ ਪਰ ਈਅਰ ਮੰਨ ਕੇ ਚੱਲੋ, ਇਹਨੂੰ ਬਾਰਾਂ ਨਾਲ ਗੁਣਾ ਕਰਕੇ ਮਹੀਨੇ ਦੀ ਸੈਲਰੀ ਨਿਕਲੇਗੀ। ਮਤਲਬ ਇਹਦਾ ਵਧੀਆ ਪੈਕੇਜ ਆ ਮੁੰਡੇ ਦਾ ਅਠਾਈ ਤੋਂ ਤੀਹ ਲੱਖ ਸਾਲਾਨਾ ਦਾ। ਪੰਜਾਹ ਕਿੱਲੇ ਜ਼ਮੀਨ ਹੈ ਐਮ ਪੀ ਦੇ ਵਿੱਚ, ਮੁੰਡਾ ਇਕੱਲਾ ਹੈ। ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਤੋਂ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਸੱਤ ਇੰਚ ਹੋਵੇ, B tech, M B A, C A ਜਾਂ ਬੀ ਡੀ ਐਸ ਨੂੰ ਪਹਿਲ ਹੈ। ਜੱਟ ਸਿੱਖ, ਲੁਬਾਣਾ, ਰਾਮਗੜੀਆ, ਰਾਜਪੂਤ ਇਹ ਕਾਸਟਾਂ ਨੂੰ ਪਹਿਲ ਹੈ। ਇੰਡੀਆ ਜਾਂ ਐਨ ਆਰ ਆਈ ਹੋਵੇ ਕੋਈ ਚੱਕਰ ਨਹੀਂ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੀ ਕੀਤੀ ਹੋਈ ਹੈ ਐਂਡ ਹਿਊਮਨ ਰਿਸੋਰਸ ਮੈਨੇਜਮੈਂਟ ਦੀ ਕੀਤੀ ਹੋਈ ਹੈ। ਭੈਣਾਂ ਦੋ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਸਿੱਧੂ ਗੋਤ ਆ ਜੀ। ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਕੁੜੀ ਅਤੇ ਬ੍ਰਦਰ ਵੀ ਜਿਹੜਾ ਅਨਮੈਰਿਡ ਸਿਟੀਜ਼ਨ ਹੈ। ਦੋਨੇ ਭੈਣ ਭਰਾ ਇਹ ਬਾਹਰ ਨੇ, ਭੈਣ ਇੱਕ ਦੋ ਨੇ ਉਹ ਮੈਰਿਡ ਨੇ। ਮੁੰਡਾ ਐਜੂਕੇਟਡ ਹੋਵੇ, ਜੱਟ ਸਿੱਖ ਹੋਵੇ, ਘੱਟੋ ਘੱਟ ਦਸ ਕਿੱਲੇ ਜ਼ਮੀਨ ਹੋਵੇ, ਮਾਲਵਾ ਨੂੰ ਪਹਿਲ ਹੈ, ਇੰਡੀਆ ਜਾਂ ਐਨੀ ਕੰਟਰੀ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ, ਸ਼ਾਹਕੋਟ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਡਿਪਲੋਮਾ ਆਫ ਬਿਜ਼ਨਸ ਮੈਨੇਜਮੈਂਟ ਦਾ ਕੀਤਾ ਹੋਇਆ। ਭੈਣਾਂ ਕੋਈ ਨਹੀਂ, ਭਰਾ ਇੱਕ ਮੈਰਿਡ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਆ, ਕੱਦ ਛੇ ਇੱਕ, ਕਾਸਟ ਜੱਟ ਸਿੱਖ, ਗੋਤ ਸੰਧੂ, ਇੱਕ ਨੱਬੇ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ ਸਿਟੀਜ਼ਨ ਆ ਪੱਕਾ, ਟਰੱਕਿੰਗ ਦਾ ਵਰਕ ਆ, ਮਾਤਾ ਪਿਤਾ ਰਿਟਾਇਰਡ ਟੀਚਰ ਨੇ। ਕੁੜੀ ਦੀ ਨਰਸਿੰਗ ਕਰੀ ਹੋਵੇ ਜਾਂ B B A, B C A, B S C I T ਤੇ ਚੰਗੀ ਇੰਗਲਿਸ਼ ਬੋਲਦੀ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਟੋਹਾਣਾ, ਫਤਿਹਾਬਾਦ, ਹਰਿਆਣਾ ਤੋਂ ਜਿਹੜਾ ਅੱਜ ਦਾ ਰਿਸ਼ਤਾ, ਡਿਪਲੋਮਾ ਹੋਟਲ ਮੈਨੇਜਮੈਂਟ ਦਾ ਕੈਨੇਡਾ ਤੋਂ ਕੀਤਾ ਹੋਇਆ ਮੁੰਡੇ ਨੇ। ਭੈਣ ਇੱਕ ਕੈਨੇਡਾ ਦੇ ਵਿੱਚ ਪੀ ਆਰ, ਭਰਾ ਇੱਕ ਕੈਨੇਡਾ ਪੀ ਆਰ, ਕੱਦ ਪੰਜ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਇੱਕ ਚਾਰ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਵਰਕ ਪਰਮਿਟ 'ਤੇ ਮੁੰਡਾ, ਚੌਦਾਂ ਕਿੱਲੇ ਜ਼ਮੀਨ ਹੈ। ਕੁੜੀ ਸੋਹਣੀ ਅਤੇ ਪੜ੍ਹੀ ਲਿਖੀ ਹੋਵੇ ਅਤੇ ਕੱਦ ਪੰਜ ਫੁੱਟ ਛੇ ਇੰਚ ਹੋਵੇ ਜਾਂ ਇਸ ਤੋਂ ਘੱਟ ਨਾ ਹੋਵੇ। ਚੰਗੇ ਪਰਿਵਾਰ ਤੋਂ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਮੈਰਿਡ ਨੇ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਢਿੱਲੋਂ ਗੋਤ ਆ ਜੀ। ਅੱਠ ਬਾਰਾਂ ਸਤਾਸੀ ਦਾ ਡੇਟ ਆਫ ਬਰਥ ਹੈ। ਇੱਕ ਲੱਖ ਦਸ ਹਜ਼ਾਰ ਇਹਨਾਂ ਦੀ ਸੈਲਰੀ ਹੈ। Senior senior software engineer in U S A based company ਹੈ। ਮੁੰਡਾ ਡਿਵੋਰਸਡ ਹੈ, ਪਰਿਵਾਰ ਅੰਮ੍ਰਿਤਧਾਰੀ ਹੈ। ਮੋਹਾਲੀ ਦੇ ਵਿੱਚ ਜੋਬ ਆ ਮੁੰਡੇ ਦੀ, ਯੂ ਐਸ ਏ ਬੇਸ ਦੀ ਕੰਪਨੀ ਹੈ। ਇੱਕ ਲੱਖ ਦਸ ਹਜ਼ਾਰ ਰੁਪਇਆ ਸੈਲਰੀ ਹੈ। ਕੁੜੀ ਸਿੰਪਲ ਅਤੇ ਗੁਰਸਿੱਖ ਹੋਮ ਮੇਕਰ ਹੋਵੇ। ਕੁੜੀ ਦਾ ਰਿਸ਼ਤਾ ਜਿਹੜਾ ਇਹਨਾਂ ਨੂੰ ਚਾਹੀਦਾ ਇਸ ਤਰ੍ਹਾਂ ਦਾ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਐਸ ਸੀ ਮੈਥਮੈਟਿਕਸ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਭੈਣ ਵੀ ਅਨਮੈਰਿਡ, ਭਰਾ ਵੀ ਅਨਮੈਰਿਡ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਰਮਦਾਸੀਆ ਸਿੱਖ ਹੈ ਜੀ। ਤਿੰਨ ਸਤਾਨਵੇਂ ਦਾ ਡੇਟ ਆਫ ਬਰਥ ਹੈ। Government job as clerk, Chandigarh administration ਦਾ ਜਿਹੜਾ ਇਹਨਾਂ ਨੇ ਕੰਮ ਹੈ, ਗੌਰਮੈਂਟ ਜੋਬ 'ਤੇ ਕਲਰਕ ਦੀ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ ਚੰਡੀਗੜ੍ਹ ਦੇ ਵਿੱਚ। ਬੇਨਤੀ ਹੈ, ਫਾਲਤੂ ਫੋਨ ਨਾ ਕਰੋ ਜੀ। ਜਿਸ ਤਰ੍ਹਾਂ ਦਾ ਇਹਨਾਂ ਨੇ ਲਿਖਾਇਆ, ਚੰਡੀਗੜ੍ਹ ਦੇ ਵਿੱਚ ਮੁੰਡੇ ਦੀ ਹੋਵੇ ਜੋਬ ਅਤੇ ਗੌਰਮੈਂਟ ਜੋਬ 'ਤੇ ਹੋਵੇ, ਉਹੀ ਫੋਨ ਕਰੋ। ਫਾਲਤੂ ਇਹਨਾਂ ਨੇ ਲਿਖਾਇਆ ਉਸ ਤਰ੍ਹਾਂ ਨੂੰ ਮੰਨਿਓ ਬੇਨਤੀ ਨੂੰ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀਤ ਸਿੰਘ ਸਰਦਾਰ ਆ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B C A, M C A ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਾਮਗੜੀਆ, ਪਨੇਸਰ ਧੀਮਾਨ ਗੋਤ ਹੈ। ਦੋ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਬੈਂਕ ਮੈਨੇਜਰ ਹੈ ਜੀ ਮੁੰਡਾ, ਪ੍ਰਾਈਵੇਟ ਬੈਂਕ ਦੇ ਵਿੱਚ ਮੈਨੇਜਰ ਦੀ ਵਧੀਆ ਪੋਸਟਿੰਗ ਦੀ ਜੋਬ ਹੈ। ਕੁੜੀ ਪੜ੍ਹੀ ਲਿਖੀ ਜੋਬ ਕਰਦੀ ਹੋਵੇ ਜਾਂ ਬਿਨਾਂ ਜੋਬ ਤੋਂ ਹੋਵੇ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ ਛੇ ਫੁੱਟ ਦੋ ਛੇ ਫੁੱਟ ਇੱਕ ਇੰਚ, ਕਾਸਟ ਜੱਟ ਚੀਮਾ ਚੀਮਾ ਜਿਹੜਾ ਇਹਨਾਂ ਦਾ ਗੋਤ ਹੈ। ਇੱਕੀ ਨੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਬਾਈ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭਰਾ ਕੋਈ ਨਹੀਂ, ਭੈਣ ਮੈਰਿਡ ਹੈ। ਬਾਈ ਕਿੱਲੇ ਜ਼ਮੀਨ ਆਉਂਦੀ ਹੈ, ਦੋ ਕੋਠੀਆਂ ਸ਼ਹਿਰ ਦਸੂਹੇ ਦੇ ਵਿੱਚ, ਪੰਦਰਾਂ ਸ਼ੋਪ ਨੇ ਆਪਣੀਆਂ ਦੁਕਾਨਾਂ ਇਹਨਾਂ ਦੀਆਂ ਜਿਹੜੀਆਂ ਰੈਂਟ 'ਤੇ ਨੇ, ਦੋ ਪਲਾਟ ਨੇ ਅਤੇ ਆਪਣਾ ਕੰਮ ਸ਼ੁਰੂ ਕਰ ਰਿਹਾ ਮੁੰਡਾ। ਚੰਗਾ ਜਿਹੜਾ ਇਹਨਾਂ ਦੇ ਕੋਲੇ ਪ੍ਰੋਪਰਟੀ ਹੈ। ਕੁੜੀ ਸੋਹਣੀ ਪੜ੍ਹੀ ਲਿਖੀ ਹੋਵੇ, ਕੋਈ ਜੋਬ ਕਰਦੀ ਹੋਵੇ ਤਾਂ ਵਧੀਆ, ਜੇ ਨਹੀਂ ਵੀ ਕਰਦੀ ਕੋਈ ਦਿੱਕਤ ਨਹੀਂ। ਪਿਤਾ ਨਹੀਂ ਹੈਗੇ, ਐਕਸਪਾਇਰ ਹੋਏ ਨੇ, ਮਾਤਾ ਹਾਊਸ ਵਾਈਫ ਹੈ। ਬਿਆਸੀ ਅੱਠ ਉਣਾਨਵੇਂ ਇਹਨਾਂ ਦਾ ਜਿਹੜਾ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀਤ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਆਸਟ੍ਰੇਲੀਆ ਤੋਂ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗਿੱਲ ਗੋਤ ਆ ਜੀ। ਡੇਟ ਆਫ ਬਰਥ ਉੱਨੀ ਸੌ ਉਣਾਨਵੇਂ ਦਾ। ਐਗਰੀਕਲਚਰ ਮੁੰਡੇ ਦੇ ਨਾਮ ਤਿੰਨ ਕਿੱਲੇ ਜ਼ਮੀਨ ਆ, ਸਾਰਾ ਖੇਤੀਬਾੜੀ ਦਾ ਸਮਾਨ, ਆਪਣਾ ਨਵਾਂ ਘਰ ਤੇ ਵਿਆਹ ਤੋਂ ਬਾਅਦ ਭੈਣ ਕੋਲ ਜਿਹੜਾ ਆਸਟ੍ਰੇਲੀਆ ਵਿਜ਼ਟਰ ਵੀਜ਼ਾ 'ਤੇ ਜਾਣਾ। ਪੈਨਸ਼ਨ ਆ ਉਹ ਮਾਤਾ ਨੂੰ ਮਿਲਦੀ ਹੈ, ਪਿਤਾ ਐਕਸਪਾਇਰ ਨੇ, ਪਿਤਾ ਵਾਲੀ ਪੈਨਸ਼ਨ ਜਿਹੜੀ ਮਾਤਾ ਨੂੰ ਮਿਲਦੀ ਹੈ, ਸਮਝ ਲਿਓ ਗੱਲ ਨੂੰ। ਕੁੜੀ ਵਧੀਆ ਹੋਵੇ, ਸਾਦਾ ਵਿਆਹ ਕਰਨਾ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬਿਜ਼ਨਸ ਫਾਈਨਾਂਸ ਡਿਪਲੋਮਾ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਆ ਦੋ ਮੈਰਿਡ, ਇੱਕ ਇੰਡੀਆ ਇੱਕ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਘੁਮਾਣ ਗੋਤ ਆ ਜੀ। ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਗੁੱਡ ਜੋਬ ਦਾ ਮੁੰਡਾ, ਛੇ ਕਿੱਲੇ ਜ਼ਮੀਨ ਹੈ, ਕੈਨੇਡਾ 'ਚ ਸਿਟੀਜ਼ਨ ਹੈ, ਪੱਕਾ ਮੁੰਡਾ, ਵਧੀਆ ਜੋਬ ਹੈ, ਛੇ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇੱਕ ਪਲਾਟ ਪਟਿਆਲਾ ਅਤੇ ਹੋਰ ਆਲ ਫੈਮਿਲੀ ਜਿਹੜੀ ਇਹਨਾਂ ਦੀ ਨੋ ਡਰਿੰਕ ਸ਼ਰਾਬ ਵਗੈਰਾ ਨਹੀਂ ਪੀਂਦੇ ਅਤੇ ਵੈਲ ਸੈਟਲਡ ਫੈਮਿਲੀ ਹੈ। ਕੁੜੀ ਚੰਗੇ ਪਰਿਵਾਰ ਤੋਂ ਹੋਵੇ, ਕੱਦ ਘੱਟੋ ਘੱਟ ਪੰਜ ਫੁੱਟ ਚਾਰ ਇੰਚ ਅਤੇ ਸਲਿਮ ਹੋਵੇ, ਇੰਡੀਆ ਜਾਂ ਐਨ ਆਰ ਆਈ ਹੋਵੇ, ਕੋਈ ਮੰਗ ਨਹੀਂ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ, ਖਰੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਕਾਮ ਡੀ ਏ ਵੀ ਚੰਡੀਗੜ੍ਹ ਤੋਂ ਕਰਦਾ ਹੈ ਬਿਲੋਂਗ। ਭੈਣ ਕੋਈ ਨਹੀਂ, ਭਰਾ ਮੈਰਿਡ ਕੈਨੇਡਾ ਦੇ ਵਿੱਚ ਪੀ ਆਰ ਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਸਡਾਨ ਗੋਤ ਹੈ ਜੀ, ਨੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਗੌਰਮੈਂਟ ਜੋਬ 'ਤੇ ਆ ਮੁੰਡਾ, ਬੀ ਸੀ ਟ੍ਰਾਂਜਿਟ ਮਕੈਨਿਕ ਕੈਨੇਡਾ ਦੇ ਵਿੱਚ, ਆਪਣਾ ਘਰ ਆ ਖੁਦ ਦਾ ਕੈਨੇਡਾ ਦੇ ਵਿੱਚ। ਭਰਾ ਵੀ ਕੈਨੇਡਾ ਦੇ ਵਿੱਚ ਪੀ ਆਰ ਹੈ, ਮੁੰਡਾ ਵੀ ਕੈਨੇਡਾ ਦੇ ਵਿੱਚ ਗੌਰਮੈਂਟ ਜੋਬ 'ਤੇ ਹੈ, ਆਪਣਾ ਖੁਦ ਦਾ ਉੱਥੇ ਇਹਨਾਂ ਨੇ ਘਰ ਲਿਆ ਅਤੇ ਤਿੰਨ ਕਿੱਲੇ ਜ਼ਮੀਨ ਹੈ ਅਤੇ ਆਪਣਾ ਘਰ ਇੰਡੀਆ ਦੇ ਵਿੱਚ ਵੀ ਹੈ। ਕੁੜੀ ਸੰਸਕਾਰੀ, ਵੈਸ ਨੂੰ ਐਜੂਕੇਟਡ ਵਧੀਆ ਕਰੀ ਹੋਵੇ ਜਿਹੜੀ ਕੁੜੀ ਨੇ, ਅਤੇ ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਮੈਰਿਡ ਇੱਕ, ਕੱਦ ਜਿਹੜਾ ਪੰਜ ਫੁੱਟ ਗਿਆਰਾਂ ਇੰਚ ਹੈ, ਕਾਸਟ ਜੱਟ ਸਿੱਖ, ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ, ਪ੍ਰਾਈਵੇਟ ਜੋਬ ਕਰਦਾ ਮੁੰਡਾ, ਪੰਜ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ ਅਤੇ ਅੰਮ੍ਰਿਤਧਾਰੀ ਹੈ ਜੀ ਮੁੰਡਾ। ਕੁੜੀ ਵੀ ਇਹਨਾਂ ਨੂੰ ਗੁਰਸਿੱਖ ਚਾਹੀਦੀ ਹੈ, ਕੁੜੀ ਸੰਸਕਾਰੀ ਗੁਰਸਿੱਖ ਹੋਵੇ, ਕੋਈ ਮੰਗ ਨਹੀਂ, ਕੁੜੀ ਇੰਡੀਆ ਜਾਂ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਅਤੇ ਬਾਕੀ ਉਹਦੇ ਬਾਰੇ ਖਰਚੇ ਬਾਰੇ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਗੱਲ ਨੂੰ ਧਿਆਨ ਨਾਲ ਸਮਝ ਲਿਓ, ਕੁੜੀ ਇੰਡੀਆ ਹੋਵੇ ਜਾਂ ਕੈਨੇਡਾ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ ਅਤੇ ਬਾਕੀ ਗੱਲਬਾਤ ਤੁਸੀਂ ਪਰਿਵਾਰ ਨਾਲ ਖਰਚੇ ਬਾਰੇ ਪਤਾ ਨਹੀਂ ਕਿਵੇਂ ਹੈ ਨਾ ਕਰ ਲਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਹ ਵੀ ਕੁੜੀ ਇਕੱਲੀ ਇਕੱਲੀ ਹੈ ਜੀ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਇੱਕੀ ਬਾਰਾਂ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕਨੇ ਕੇਅਰ ਅਸਿਸਟੈਂਟ ਯੂਕੇ ਯੂਕੇ ਦੇ ਵਿੱਚ ਆ ਕੁੜੀ, ਕੇਅਰ ਅਸਿਸਟੈਂਟ ਦੀ ਉਹਦਾ ਕੰਮ ਹੈ, preparing for N C L E X R N exam ਦੀ ਜਿਹੜੀ ਕੁੜੀ ਤਿਆਰੀ ਕਰ ਰਹੀ ਹੈ। ਮੁੰਡਾ ਪੀ ਆਰ ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਹੋਵੇ, ਵਿਦਆਊਟ ਡਿਮਾਂਡ। ਇਹ ਗੱਲ ਨੂੰ ਧਿਆਨ ਨਾਲ ਸਮਝ ਕੇ ਫਿਰ ਫੋਨ ਕਰੋ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਹੀ ਅਗਲਾ ਰਿਸ਼ਤਾ, ਨਾਮ ਐਸ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਜੌਹਲ ਗੋਤ ਹੈ, ਸੋਲਾਂ ਸੱਤ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਯੂਕੇ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਤੇਰਾਂ ਕਿੱਲੇ ਜ਼ਮੀਨ ਮੁੰਡੇ ਨੂੰ ਆਉਂਦੀ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਸਿਟੀਜ਼ਨ ਆ ਯੂਕੇ ਦੇ ਵਿੱਚ ਅਤੇ ਤੇਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਕੁੜੀ ਦਾ ਕੱਦ ਪੰਜ ਫੁੱਟ ਛੇ ਇੰਚ ਹੋਵੇ, ਇੰਡੀਆ ਜਾਂ ਯੂਕੇ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਅਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ ਅਤੇ ਬੇਨਤੀ ਮੈਂ ਲਾਸਟ 'ਤੇ ਫੇਰ ਕਰਾਂਗਾ ਜੀ, ਅੰਗੂਠੇ ਵਾਲਾ ਬਟਨ ਦਬਾ ਕੇ ਉਹ ਦੱਬ ਦਿਓ, ਕਿ ਹੁਣ ਮੈਂ ਨਾਂ ਵੀ ਭੁੱਲ ਗਿਆ ਉਹਦਾ, ਹਾਈਪ ਹਾਈਪ ਵਾਲਾ ਬਟਨ ਦੱਬ ਦਿਓ ਅਤੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰਾਂ ਨਾਲ ਗੱਲ ਕਰੋ ਅਤੇ ਬੇਨਤੀ ਹੈ ਪਰਿਵਾਰਾਂ ਨਾਲ ਗੱਲ ਉਹੀ ਕਰੋ ਜਿਸ ਤਰ੍ਹਾਂ ਦਾ ਪਰਿਵਾਰ ਨੇ ਲਿਖਾਇਆ। ਸੋ ਅਗਲੇ ਐਤਵਾਰ ਨੂੰ ਫਿਰ ਮਿਲਾਂਗੇ। ਜਿਨ੍ਹਾਂ ਨੇ ਐਡ ਪਵਾਉਣੀ ਹੈ ਪ੍ਰੋਗਰਾਮ ਦੇ ਵਿੱਚ, ਆਪਾਂ ਜਿਹੜਾ ਹੇਠਾਂ ਨੰਬਰ ਦੇਖ ਰਿਹਾ ਸੀ ਉਹਦੇ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਨੂੰ, ਤੁਹਾ ਟੀਮ ਤੁਹਾਨੂੰ ਪ੍ਰੋਸੈਸ ਭੇਜ ਦੇਵੇਗੀ, ਪ੍ਰੋਸੈਸ ਪੜ੍ਹ ਕੇ ਐਡ ਪਵਾ ਸਕਦੇ ਹੋ ਜੀ। ਅਗਲੇ ਐਤਵਾਰ ਨੂੰ ਮਿਲਦੇ ਹਾਂ ਸ਼ਾਮ ਨੂੰ ਅੱਠ ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।